ਹਾਂਜੀ, ਕਿੱਦਾਂ ਸਰ, ਕੀ ਹਾਲ ਚਾਲ ਆ? ਹੋਪ ਸਾਰਿਆਂ ਨੇ ਵਧੀਆ ਤੇ ਠੀਕ ਠਾਕ ਹੋਣਗੇ। Welcome again to Karandutta Vines. ਅੱਜ ਇੱਕ ਹੋਰ ਵੀ ਤੁਹਾਡੇ ਕੋਲ ਆ ਚੁੱਕੇ ਆ। ਨਾ ਗੱਲ ਕਰਾਂਗੇ ਤਗੜੇ ਦੀ, ਨਾ ਗੱਲ ਕਰਾਂਗੇ ਮਾੜਾ ਦੀ। ਅੱਜ ਗੱਲ ਕਰਾਂਗੇ ਦਿਮਾਗੋਂ ਲੰਗੜੇ ਲੂਲਿਆਂ ਦੀ, ਯਾਨੀ ਕਿ ਨਰੂਲਿਆਂ ਦੀ। ਤੇ ਨਾਲ ਗੱਲ ਕਰਾਂਗੇ ਕਤਿਆਲ ਸਾਬਣ ਧੋਣ ਵਾਲੇ ਨਹੀਂ, ਬਲੌਗ ਵਾਲਾ SNEHA KATYAL ਦੀ। ਲੋਕੀ ਭੈਣ ਚੋ ਆਪਣੇ ਨਿਆਣੇ ਵਿਆਹਣ ਡੇ ਆ ਤੇ ਇਹ ਆਪਣੇ ਮਾਂ ਪਿਓ ਵਿਆਹੀ ਜਾਂਦੇ ਆ। ਚਲੋ ਖੁਸ਼ੀਆਂ ਹਰ ਕਿਸੇ ਦੇ ਘਰੇ ਆਉਣ। ਪਹਿਲਾਂ ਗੱਲ ਤਾਂ ਮੁਬਾਰਕਾਂ ਅਗਰ ਤੁਹਾਡੇ 25-25 ਸਾਲ ਹੋ ਗਏ ਆ ਤੁਹਾਨੂੰ ਝੇਲਦਿਆਂ ਨੂੰ, ਬਟ ਫੇਰ ਵੀ ਆਓ ਦੇਖਦੇ ਆ ਇਹਨਾਂ ਦੇ ਵਿਆਹ ਵਾਲਾ ਫੰਕਸ਼ਨ ਤੇ ਦਿੰਨੇ ਆ ਭੈਣ ਚੋ ਦੱਤਾ ਵਾਈਨਸ ਦੇ ਜੰਕਸ਼ਨ ਦੇ ਉੱਪਰ ਕੁਝ ਠਕ ਠਕ ਨਿਊਜ਼ ਕੀ ਹਾਂ ਕੀ ਚੱਲਦਾ ਪਿਆ ਅੱਜ ਦੇ ਮਾਹੌਲ 'ਚ। ਸੋ ਮਿਲਦੇ ਆ ਵੀਡੀਓ 'ਚ।
ਪਤੰਦਰਿਆ, ਜ਼ਿਲ੍ਹਾ ਜਲੰਧਰ ਆ ਨੀ ਤੇਰਾ ਯਾਰ ਪਤੰਦਰਿਆ।
व्हाट्सएप ये करता है, लोकेशन चेक करता है, तुम यहाँ पे न जाना, तुम वहाँ पे न जाना, साला रोज ही शक करता है।
ਰੀਤ ਦੀਦੀ ਨੇ ਬਹੁਤ ਟਾਈਮ ਪਹਿਲਾਂ ਹੀ ਆਪਣੇ ਨਪੁੰਸਕ ਉਹ ਕਪੋਸ਼ਿਤ ਨਹੀਂ, ਜਵਾਨੀ ਟਾਈਮ ਹੀ, ਹੁਣ ਵੀ ਜਵਾਨ ਹੀ ਜਵਾਕ ਹੀ ਹਜੇ ਵੀ, ਆਪਣੇ ਪੁਰਾਣੇ ਟਾਈਮ ਹੀ ਕਹਿ ਸੀ ਮੁਝ ਪੇ ਸ਼ੱਕ ਕਰਤਾ ਹੈ ਇਹ ਉਹ। ਕਿਤੇ ਤੁਸੀਂ ਕੀਤਾ ਹੁੰਦਾ ਨਾ ਤੇ ਅੱਜ ਉਹਨੂੰ ਰਿਸ਼ਤਾ ਹੋਰ ਵਧੀਆ ਹੋਣਾ ਸੀ। ਜਿਹੜੇ ਦਿਮਾਗੀ ਮਨਮੁਟਾਵ ਲੋਕਾਂ ਤੋਂ ਲੁਕਾਏ ਆ ਉਹ ਨਹੀਂ ਹੋਣੇ ਸੀ, ਪਰ ਕੋਈ ਗੱਲ ਨਹੀਂ, चलता रहता है।
ਤੇਰੀ ਉਮਰ ਨਿਆਣੀ ਤੈਨੂੰ ਚੁੱਪ ਖੜੇ ਹੋ ਕਿਤੇ ਵਹਿਮ ਚ ਨਾ ਰਹਿ ਗਈ, ਟੇਢਾ ਟੇਢਾ ਝੱਕੜੋਂ ਹਟਾਏ ਵੇ ਬੜੇ ਹੋ ਕਿਤੇ।
और तुम्हारी पेंसिल छीन ली किसी ने और तुमने आज फिर टिफिन खा लिया होगा। ਤੇਰੀ ਉਮਰ ਨਿਆਣੀ, ਕਿਤੇ ਵਹਿਮ ਚ ਨਾ ਰਹਿ ਜੀਂ। ਖੁਦ ਆਪ ਨਿਆਣੇ ਹੈਗੇ ਇਸ ਟਾਈਮ ਦੇ ਵਿੱਚ ਤੇ ਹਾਂ ਚੂੜਾ ਪਾਉਣ ਨਾਲ ਕੋਈ ਵੱਡਾ ਨਹੀਂ ਹੋ ਜਾਂਦਾ। ਨਿਆਣੀ ਉਮਰ 'ਚ ਵਿਆਹ ਹੋਇਆ ਸੀ, ਨਿਆਣੀ ਆ, ਤੇਰੀ ਉਮਰ ਨਿਆਣੀ, ਹੁਣ ਵੀ ਵੱਧ ਤੋਂ ਵੱਧ 24 ਕੁ ਸਾਲਾਂ ਦੇ ਹੋਣੇ ਆ। ਕਿਆ ਹੈ।
ਨੱਚਦਾ ਮੈਂ ਨੋਟ ਸਿਰੋਂ ਵਾਰ ਵਾਰ ਕੇ, ਨੱਚਦਾ ਮੈਂ ਨੋਟ ਸਿਰੋਂ ਵਾਰ ਵਾਰ ਕੇ, ਹੋਰ ਸਾਰੇ ਕੰਮ ਮੈਂ ਫਰੀ ਕਰਦਾ।
ਫ੍ਰੀ ਕੰਮਾਂ 'ਚ ਕਿਹੜੇ ਕੰਮ ਕਰਦੇ ਨੇ? ਘੂਸੀ ਭੋਰਨੀ, ਫੁੱਦੂ ਬਣਾਉਣਾ, ਝੂਠ ਲਗਾਉਣਾ, ਪਿਆਰ ਭੈਣ 'ਚ ਨਕਲੀ ਜਤਾਉਣਾ, ਕਿਤੇ ਹੋਰ ਗੋਲਮੋਲ ਲੜਾਉਣਾ, ਬਥੇਰੀ ਚੀਜ਼ਾਂ ਹੋਰ ਕਰਦੇ ਨੇ। ਸੋ ਆਓ ਦੇਖਦੇ ਇਹਨਾਂ ਦੇ ਵਿਆਹ ਵਾਲੇ ਫੰਕਸ਼ਨ।
आइए देखते हैं, बैठ मजा आएगा।
ਇਹਨਾਂ ਦੇ ਵਿਆਹ ਦੇ ਫੰਕਸ਼ਨ ਕੁਝ ਇਸ ਪ੍ਰਕਾਰ ਸੀ। ਤਿਆਰੀਆਂ ਸ਼ੁਰੂ ਹੋ ਗਈਆਂ ਵਿਆਹ ਦੀਆਂ। ਮਹਿੰਦੀ ਤੇ ਮੋਮ ਹੋਈ ਇਮੋਸ਼ਨਲ। ਅਸੀਂ ਕੀਤੀ ਬਾਲੀਵੁੱਡ ਸਟਾਈਲ ਹਲਦੀ। ਜਾਗੋ ਆ ਗਈ ਓਏ, ਜਾਗੋ ਤੇ ਲਾਈਆਂ ਰੌਣਕਾਂ। ਮੰਮਾ ਪਾਪਾ ਦੀ ਹੋਈ grand entry, ribbon cutting, dance performance. Kapil ਪਾਪਾ ਹਾਰ ਗਏ ਭੈਣ। ਤੇ ਫੇਰ ਆ ਜਾਂਦਾ ਐਕਸਪੈਂਸਿਵ ਗਿਫਟ। ਆਹਾਂ ਕਪਿਲ ਪਾਪਾ, ਭੈਣ ਚੋ ਇਹ ਮੈਂਸ਼ਨ ਕਰਦੇ ਕਪਿਲ ਪਾਪਾ। ਕੀ ਗੱਲ ਭੈਣ ਚੋ, ਪਾਪਾ ਨਹੀਂ ਲਿਖੋਗੇ ਤੇ ਛੋਟਾ ਭਰਾ ਕਹਿ ਦੇਣਾ। ਇਹ ਵੱਖਰਾ ਹੀ ਨਾਮ ਦਿੱਤਾ ਵਾ, ਤਾਂ ਹੀ ਨਹੀਂ ਫਰੈਸ਼ ਹੀ ਭੈਣ ਚੋ ਦਾੜੀ ਕਟਾਈ ਫਿਰਦਾ।
ਫਿਰ ਅਸੀਂ ਸਾਰਿਆਂ ਨੇ 5 ਵਜੇ ਦੀ ਮਹਿੰਦੀ ਕਰਤੀ ਹੈ ਕੱਲ ਦੀ। ਹੁਣ ਇਹ ਤੁਸੀਂ ਗੈਸ ਕਰੀ ਚੱਲਿਓ ਵੀ ਕਿਹਦਾ ਫੰਕਸ਼ਨ ਹੈ।
ਹੱਸਦੀ ਦਾ ਤੇਰਾ ਗੇਅਰ ਫਸਦਾ।
ਹੁੰਦਾ ਵੈਸੇ। ਸੋ ਗਾਇਸ, ਸੂਟਾਂ ਦਾ ਵੇਚਾ ਦੇ ਆਂਦੇ ਆਪਾਂ ਨਹੀਂ ਮੈਂ। ਤੁਸੀਂ ਸੂਟ ਪਾਣਾ ਦੱਸਾਂ?
ਨਹੀਂ ਨਹੀਂ।
ਜਿੱਦਾਂ ਦੀ ਇਹਦੀ ਹਰਕਤ ਆ, ਇਹਨੂੰ ਸੂਟ ਪਵਾ ਕੇ ਘਰੇ ਹੀ ਬਿਠਾ ਲਓ, ਕਿਉਂਕਿ ਜਦੋਂ ਬਾਹਰ ਛੱਡਦੇ ਆ ਤਾਂ ਫਿਰ ਕਿਸੇ ਹੋਰ ਦਾ ਸੂਟ ਲਾਹੁਣ ਨੂੰ ਫਿਰਦਾ ਹੁੰਦਾ। ਕਈ ਵਾਰੀ ਭਾਜੀ ਹੁਣੀ ਮੋਹਾਲੀ, ਚੰਡੀਗੜ੍ਹ ਫੁੱਲ ਐਸ਼ ਕਰਦੇ ਨੇ ਤੇ ਫੇਰ ਕਹਿੰਦੇ ਨੇ couple goals Mr and Mrs Narula.
ਇੱਥੇ ਫਿਰ ਨੋ ਚਾਹ ਜੋਗਾ।
ਮੋਗਾ। ਚਾਹ ਜੋਗਾ। ਜਗਰਾਵਾਂ ਠੰਡੀਆਂ ਛਾਵਾਂ।
ਮੋਗਾ is very
ਇਹ ਵੀ ਸਹੀ ਹੈ, ਸ਼ਹਿਰਾਂ ਦੇ ਨਾਮ ਮੋਗਾ ਚਾਹ ਜੋਗਾ, ਜਗਰਾਵਾਂ ਠੰਡੀਆਂ ਛਾਵਾਂ ਤੇ ਮੋਹਾਲੀ ਵਿਆਹੇ ਹੋਏ ਬੰਦੇ ਨੇ ਵੀ ਦੂਜੀ ਫਸਾ ਲਈ।
अरे बाप रे, ये तो धोती खोल रहा है।
ਕਿਉਂ ਨਰੂਲਾ ਸਾਹਿਬ?
ਤੁਸੀਂ ਮੈਨੂੰ ਟਰਾਈ ਕਰਾਏ ਸੀ, ਮੈਂ ਕਿਹਾ ਵੀ ਉਹ ਆ, ਸਿੱਲੇ।
ਲਓ ਜੀ, ਮੈਡਮ ਨੂੰ ਸ਼ਕਤੀਮਾਨ ਬਣਾਉਣ ਲੱਗੇ ਆ। ਚੱਲਾ ਇਹ ਟੈਣਾ ਨੈਣਾ ਰੋਬੋਟ।
ਆਈ ਰੱਖ ਲੈ।
ਆਹੀ ਐਨਕ ਦੇ ਦਿਓ ਬਾਈ, ਜਦੋਂ ਲੋੜ ਪਈ ਉਧਰ ਨੂੰ ਸੈੱਟ ਕਰ ਲਿਆ ਕਿ ਨਹੀਂ।
ਉਹ ਐਨਕਾਂ ਛੱਡੋ, ਤੁਹਾਨੂੰ ਬਾਦਸ਼ਾਹ ਵਾਲੀ, ਬਾਦਸ਼ਾਹ ਫਿਲਮ ਦੇਖੀ ਸ਼ਾਹਰੁਖ ਖਾਨ ਦੀ, ਉਹ ਵਾਲੀ ਐਨਕ ਚਾਹੀਦੀ, ਪੱਥਰ ਪਾੜ ਨਿਗਾਹ ਚਾਹੀਦੀ ਤੁਹਾਨੂੰ ਇਹਦੇ ਬੰਦੇ ਦਾ ਦਿਲ ਦੇਖਣ ਨੂੰ। ਨੈਟ ਤੇ ਕੁਛ ਹੋਰ। ਇੱਕ ਤਾਂ ਹੁਣ ਮੇਰੇ ਕੋਲ ਇਨਫਲੂਐਂਸਰ ਦੀ ਵੀ ਰਿਕਾਰਡਿੰਗ ਪਈ ਆ ਕਾਲ। ना बाबा ना, अभी सारे पत्ते खोल दूंगा तो फिर ये सुचेत हो जाएंगे। ਇਹ ਬੇਸਿਕਲੀ ਮੈਂ ਸਾਰੀ ਗੱਲਾਂ ਇਹ 'ਚ ਨਹੀਂ ਕਰੂੰਗਾ ਇਸ ਵੀਡੀਓ ਦੇ ਵਿੱਚ, ਬਟ ਉਸ ਨੂੰ ਐਜ਼ ਅ ਬੈਕਅਪ ਪਲਾਨ ਜ਼ਰੂਰ ਰੱਖੂੰਗਾ, ਕਿਉਂਕਿ ਮੈਨੂੰ ਪਤਾ ਆ ਇਹਨਾਂ ਨੇ ਫੇਰ ਫੋਨ ਕਰਾਣੇ ਤੇ ਐਤਕੀ ਭਰਾਵਾ ਫੇਰ ਅੱਗੇ ਹੁਣ ਵੀ ਸਿੱਧੇ ਚੱਲਣਾ ਪੈਣਾ, ਕਿਉਂਕਿ ਜੇ ਤੁਸੀਂ ਜਾਣ ਕੇ ਹੀ ਲੱਗੇ ਰਹਿਣੇ ਆ ਕਿ ਹਾਂ ਇਦਾਂ ਉਦਾਂ, ਨਾ ਪਹਿਲਾਂ ਭਰਾਵਾ ਦਬੇ ਸੀ ਨਾ ਹੁਣ ਦਬਣਾ, ਫੇਰ ਕੋਈ ਚੱਕਰ ਨਹੀਂ, ਜੇ ਉਹ ਹੁੰਦਾ ਦੇਖੀ ਜਾਊਗਾ।
ਮੈਨੂੰ ਬਿਠਾਓ ਬਾਈ, ਬਿਨਾਂ ਐਨਕਾਂ ਤੋਂ ਦੇਖਿਓ ਕਿਵੇਂ ਮੈਂ ਦੱਸਦਾ।
ਉਹ ਪੀ।
ਲਓ ਜੀ, ਸੋ ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਨਾ ਮੇਰਾ ਆਪਰੇਸ਼ਨ ਹੋਇਆ ਸੀ, ਆਪਾਂ ਦੁਬਾਰਾ ਚੈੱਕ ਕਰਵਾਉਂਦੇ ਆ।
ਅੱਖਾਂ ਦਾ। ਆਹ ਲਾਉਣ ਦੀ ਕੀ ਲੋੜ ਹੈ?
ਸੈਮ ਭਾਈ, ਤੁਹਾਡਾ ਕੋਈ ਰੋਲ ਨਹੀਂ ਹੈਗਾ। ਤੁਹਾਡੀ ਨਿਗਾਹ ਮਤਲਬ ਕਿ ਆਈ ਦ੍ਰਿਸ਼ਟੀ, ਆਈਸਾਈਟ ਉਹ ਨਹੀਂ ਖਰਾਬ, ਤੁਹਾਡੀ ਨਜ਼ਰ ਹੀ ਖਰਾਬ, ਨੀਤ ਖਰਾਬ, ਸੋਚ ਖਰਾਬ, ਸਭ ਖਰਾਬ ਆ। ਬਸ ਇੱਕੋ ਚੀਜ਼ ਚੰਗੀ ਆ, ਉਹ ਮੈਂ ਹੁਣ ਦੱਸਤੀ ਤਾਂ ਤੁਸੀਂ ਛੱਡੋ ਯਾਰ, ਉਦਾਸ ਹੋ ਜਾਣਾ ਨਾ ਫੇਰ ਤੁਸੀਂ, ਦਿਲ ਤੇ ਲੈ ਜਾਣੀ ਗੱਲ ਉਹ। ਅੰਕਲ ਜੀ ਫੁੱਲ ਬੇਬੀ ਕੋ ਬੇਸ ਪਸੰਦ ਹੈ। ਪਹਿਲੇ ਤਾਂ ਮੁਬਾਰਕ ਅੰਕਲ ਜੀ ਤੁਹਾਨੂੰ ਤੁਹਾਡੀ ਐਨੀਵਰਸਰੀ ਦੀਆਂ, ਤਾਂ ਅਸੀਂ 25 ਸਾਲ ਕੱਢਤੇ ਆਪਣੇ ਵਿਆਹੀ ਜੀਵਨ ਦੇ ਵਿੱਚ ਖੁਸ਼ੀ ਖੁਸ਼ਹਾਲ। ਬਾਕੀ ਬਹੁਤ ਚੀਜ਼ਾਂ ਆਉਂਦੀਆਂ ਰਹਿੰਦੀਆਂ। ਅੰਕਲ ਜੀ, ਤੁਹਾਨੂੰ ਇੱਕ ਦੱਸਣਾ ਚਾਹੁੰਦਾ, ਇੱਕ ਹੋਰ ਵਲੌਗਰ ਹੈਗੇ ਆ ਉਹ, ਮਤਲਬ ਕਿ ਫੇਰ ਵੀ ਤੁਸੀਂ ਇੱਕ ਵਧੀਆ ਐਗਜ਼ਾਮਪਲ ਦਿੰਦੇ ਹੋ। ਨਹੀਂ ਤਾਂ ਇੱਕ ਵਲੌਗਰ ਇਹ ਵੀ ਹੈਗੇ ਆ, ਉਹਨਾਂ ਦੀ ਜਿਹੜੀ ਨੂੰਹ ਆ ਉਹ ਕਦੇ ਹੋਰ ਸੈੱਟ ਹੋਈ ਫਿਰਦੀ ਸੀ, ਉਹਨਾਂ ਦਾ ਮੁੰਡਾ ਕਦੇ ਹੋਰ ਸੈੱਟ ਹੋਇਆ ਪਿਆ ਸੀਗਾ, ਉਹਦੀ ਵਹੁਟੀ ਉਹ ਕਿਸੇ ਪੁਲਿਸ ਵਾਲੇ ਨਾਲ ਸੈੱਟ ਸੀਗੀ, ਤੇ ਜਿਹੜਾ ਉਹ ਬੰਦਾ ਸੀ ਖੁਦ ਉਹ ਆਪ ਕਿਸੇ ਇਨਫਲੂਐਂਸਰ ਨਾਲ ਸੈੱਟ ਸੀ।
ਖਤਮ। ਲੀਡਰਾਂ ਦੇ ਵਾਂਗੂ ਬੋਲੇ ਤੂਤੀ ਬਾਪੂ ਦੀ, ਪੁੱਤ ਨੂੰ ਵੀ ਹਰ ਮੰਤਰੀ ਪਛਾਣਦਾ।
ਸੈਮ ਭਾਈ ਨਾ ਸਟੋਰੀ ਪਾਈ ਆ ਇੰਸਟਾਗ੍ਰਾਮ ਦੇ ਉੱਪਰ ਕਿ ਹਾਂ, call me rich because I have the best wife, ਕਿ ਜਿਹੜੀ ਮਤਲਬ ਕਿ ਇਸ ਭੈੜੀ ਦੁਨੀਆ 'ਚ, ਵਰਸਟ ਵਰਲਡ ਦੇ ਵਿੱਚ ਇੱਕ ਲਾਇਲ ਕੁੜੀ ਹੈਗੀ। ਤੇ ਮੇਰਾ ਵੀਰ, ਆਪਣੇ ਤੇ ਵੀ ਅਪਲਾਈ ਕਰ ਲਿਆ ਕਰ, ਤੂੰ ਇੱਕ ਵਾਰੀ ਇਜਾਜ਼ਤ ਦੇ, ਨਹੀਂ ਤਾਂ ਅਪਲਾਈ ਕਰਾ ਕੇ ਦਿਖਾਨੇ ਆ ਮੇਰਾ ਭਰਾ।
ਤੁਸੀਂ ਜੋ ਪਾਣਾ ਮਰਜ਼ੀ ਪਾਓ, ਭਾਵੇਂ ਫਲਾਈ ਕਰਕੇ ਆਓ, ਭਾਵੇਂ ਫਲਾਈ ਕਰਕੇ ਜਾਓ, ਪਰ ਭੈਣ ਚੋ ਲੋਕਾਂ ਨੂੰ ਫੁੱਦੂ ਨਾ ਬਣਾਓ। ਭੈਣ ਚੋ ਵਿਆਹ ਦੇ ਨਾਲ ਤਾਂ ਕਿ ਹਾਂ ਹਾਂ ਹਮ ਆਪਣੀ ਫੈਮਿਲੀ ਸੈਲੀਬ੍ਰੇਸ਼ਨ ਕਰ ਰਹੇ हैं, ਲੋਗੋ ਦੇਖੋ ਲੋਗ ਐਵੇਂ ਜਲਤੇ ਹੈ, ਇਹ ਵੀ ਦੱਸਿਆ ਕਰੋ ਨਾ, ਨਾਲ ਚਾਰ ਪੈਸੇ ਵੀ ਆਉਂਦੇ ਆ। ਜਦੋਂ ਕੰਟੈਂਟ ਮੁੱਕਦਾ, ਬੱਚੇ ਵਾਲਾ ਮੁੱਕ ਗਿਆ, ਉਸ ਤੋਂ ਪਹਿਲਾਂ ਬੱਚਾ ਹੋਣ ਵਾਲਾ ਉਹਦਾ ਹੋ ਗਿਆ, ਫਿਰ ਮੂੰਹ ਦਿਖਾਈ, ਫੇਸ ਰਿਵੀਲ, ਫਿਰ ਇੰਜੈਕਸ਼ਨ ਬੱਚਿਆਂ ਦੇ, ਫਿਰ ਸਾਡੇ ਘਰੇ ਆ ਗਿਆ ਜੀ ਆਹ ਮਿਸਟਰ ਐਂਡ ਮਿਸਿਸ ਚੌਧਰੀ। ਭੈਣ ਚੋ ਕਾਣਿਆਂ ਘਰ ਕਾਣਾ ਹੀ ਆਏ ਪਏ ਆ। ਆਪ ਤਾਂ ਚਲੋ ਮਾੜਾ ਮੋਟਾ ਹੋਇਆ ਸੀ ਸੈਮ ਭਰਾ ਤੇਰਾ। ਹੁਣ ਮੈਂ ਪੁਰਾਣੀ ਗੱਲਾਂ ਕੀ ਦੱਸਾਂ, ਤੁਸੀਂ ਵੀਡੀਓ ਦੇਖੀਆਂ ਹੋਣੀਆਂ ਪੁਰਾਣੀਆਂ। ਆਹ ਸਭ ਭੈਣ ਚੋ ਵਲੌਗਰ ਜਿਹੜੇ ਹੈਗੇ ਨਾ, ਰੀਅਲ ਲਾਈਫ 'ਚ ਕੁਝ ਹੋਰ ਆ, ਕੈਮਰਾ ਅੱਗੇ ਹਮ ਤੋ ਤੁਮ ਹੈ, ਤੁਮ ਹੋ ਹਮ ਹੈ, ਹਮ ਦੋਨੋਂ ਏਕ ਹੈ, ਇੱਕ ਨੰਬਰ ਕੇ ਫੁੱਦੂ ਹੈ। ਮਿਲੋ ਜੀ SNEHA KATYAL ਨੂੰ। ਨਰੂਲਿਆਂ ਦਾ ਵਿਆਹ ਮੁੱਕ ਗਿਆ, ਉਹਨਾਂ ਨੇ ਘਰ ਦੇ ਹਨੀਮੂਨ, ਉਹ ਨਹੀਂ, ਦੁਬਈ ਟ੍ਰਿਪ ਤੇ ਭੇਜੇ ਹੋਏ ਆ। ਉਹ ਇੰਦੀਆਂ ਸਨੇਹਾ ਦਾ ਹਾਲ ਚਾਲ ਪੁੱਛ ਲੈਂਦੇ ਆ। ਸਨੇਹਾ ਇੱਕ ਐਸੀ ਇਨਫਲੂਐਂਸਰ ਜਿਹੜੀ ਆਪਣੀ ਮੰਮੀ ਡੈਡੀ ਦਾ ਦੂਜਾ ਵਿਆਹ ਕਰਾ ਰਹੀ ਆ ਤੇ ਇਸ ਤੋਂ ਬਾਅਦ ਆਪਣਾ ਵੀ ਸ਼ਾਇਦ ਦੂਜਾ ਹੀ ਕਰਾਊਗੀ। ਕੈਟ ਵਾਕ ਨਹੀਂ, ਕੱਟੀ ਵਾਕ। ਉਹ ਭੈਣ ਚੋ ਤੁਸੀਂ ਫੇਰ ਵੀ ਕੁੜੀਆਂ ਵੱਲ ਦੇਖਦੇ ਰਹਿ ਗਏ, ਪੱਥਰ ਪਾੜ ਨਿਗਾਹ ਚਾਹੀਦੀ ਆ। ਐਡੀਟਰ ਸਾਹਿਬ, ਵੀਡੀਓ ਨੂੰ ਥੋੜਾ ਜਿਹਾ ਪੌਜ਼ ਕਰਕੇ ਜ਼ੂਮ ਕਰੋ, ਪਿੱਛੇ ਇੱਕ ਬਹੁਤ ਵੱਡਾ ਸੂਰਮਾ ਖੜਾ ਤੇ ਆ ਮੇਰੇ ਨਾਲ ਦੇਖਿਆ ਟੈਂਪੂ ਯੂਨੀਅਨ ਦੇ ਪ੍ਰਧਾਨ ਬੱਲੂ ਰਾਮਗੜੀਆ ਜੀ, ਇਹ ਵੀ ਭੈਣ ਚੋ ਸ਼ਾਮਲ ਨੇ।
ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਨੇਹਾ, ਭੰਗੜਾ ਦਾ ਸਜਦਾ ਨੱਚੇ ਸਾਡੀ ਸੁਨੇਹਾ, ਭੰਗੜਾ ਦਾ ਸਜਦਾ ਨੱਚੇ ਸਾਡੀ ਸੁਨੇਹਾ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਵਲੌਗ, ਤੇ ਵਲੌਗ ਚੱਲਦਾ ਨਹੀਂ ਪਿਆ। ਵਿਊ ਦਾ ਮਾਰਾਂਗੇ ਢੂਆ ਤੇ ਮਾਪਿਆਂ ਦਾ ਕਰਾ ਦਾਂਗੇ ਦੂਜਾ ਵਿਆਹ ਬਾਈ SNEHA KATYAL। ਇਹ ਕੋਟ ਲਿਖਿਆ ਜਾਣਾ ਆ, ਲਿਖਿਆ ਫੁੱਦੂਆਂ ਦੀ ਗਲੀ ਦੇ ਵਿੱਚ ਪਹਿਲੇ ਨੰਬਰ ਤੇ ਜਾਣਾ ਆ। ਭੈਣ ਚ ਬੋਲੀਆਂ ਪਾ ਰਹੀਆਂ ਫੁੱਲ, ਲੋਕਾਂ ਨੂੰ ਇੰਜੋਇਮੈਂਟ, ਹਮ ਤੋਂ ਜੀ ਬਹੁਤ ਮਜ਼ੇ ਕਰ ਰਹੇ ਹੈ। ਅੱਧੇ ਭੈਣ ਚੋ ਇਨਫਲੂਐਂਸਰ ਘੂਸ ਸਕਦੇ, ਇੱਕ ਦੀ ਵਹੁਟੀ ਕਿਤੇ ਹੋਰ ਆ, ਉਹ ਭੈਣ ਚੋ ਵਿੱਚੇ ਆਪਣਾ ਵੱਖਰਾ ਹੀ ਨੱਚਣ ਡਿਆ ਆ। ਜੀਵਨ ਪ੍ਰਭ ਜੀ, ਸੁਣਨ ਨੂੰ ਬਹੁਤ ਕੁਛ ਆਣ ਡਿਆ ਯਾਰ, ਕੀ ਹੋਣ ਡਿਆ ਯਾਰ, ਤੇਰੇ ਨਾਲ ਆ ਮੇਰਾ ਵੀਰ, ਦਿਲ ਦੁਖਤਾ ਹੈ। ਸਨੇਹਾ ਦੇ ਫੰਕਸ਼ਨ ਵੀ ਕੁਛ ਇਸ ਪ੍ਰਕਾਰ ਹੀ ਨੇ। ਇਸ ਵਾਰ ਸਾਰੇ ਚਾਅ ਪੂਰੇ ਕਰਨੇ ਵਿਆਹ ਦੇ, ਆਪਣੇ ਭੈਣ ਚੋ ਕੀਤੇ ਨਹੀਂ ਗਏ। 2 ਦਿਨ ਰਹਿ ਗਏ ਵਿਆਹ ਨੂੰ, ਫੰਕਸ਼ਨ ਦੀ ਡੇਟ ਕਰਤੀ ਅਨਾਉਂਸ, ਤਿਆਰੀਆਂ, ਮਹਿੰਦੀ ਦਾ ਫੰਕਸ਼ਨ, ਵਾਹਿਗੁਰੂ ਮਿਹਰ ਕਰੇ। ਸਾਰਾ ਬਹੁਤ ਖੁਸ਼ ਹੈ ਆਜ, ਗਗਨ ਲਾਲੀ ਵੀ।
चीटिंग करता है तू, चीटिंग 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 करता है तू।
ਵਿਆਹ ਵਾਲੇ ਦਿਨ ਮੋਮਸ ਰਿਐਕਸ਼ਨ, ਸਾਰੇ ਬਹੁਤ ਖੁਸ਼ ਸੀ। ਕੁਆਰੇ ਵੀ ਬਹੁਤ ਖੁਸ਼ ਸੀ, ਵਿਆਹੇ ਵੀ ਬਹੁਤ ਖੁਸ਼ ਸੀ, ਪਰ ਡੋਸੀ ਚਲੋ ਜੋ ਦੁਨੀਆ ਕਰਤੀ ਹੈ ਅੱਛਾ ਹੀ ਕਰਤੀ ਹੈ।
ਲਓ ਜੀ, ਕੋਰੀਓਗ੍ਰਾਫਰ ਆਪ ਅੱਗੇ ਆ ਗਏ ਆ। ਪਹਿਲਾਂ ਤਾਂ ਮੈਂ ਸੋਚਿਆ ਸੀ ਬੱਲੂ ਰਾਮਗੜ੍ਹੀਆ ਕੁਝ ਕਰੂਗਾ ਨਹੀਂ, ਪਰ ਨਾ, ਇਹਨਾਂ ਨੇ ਤਾਂ ਪਰਫਾਰਮੈਂਸਾਂ ਦਿੱਤੀਆਂ ਨੇ। ਨੋਰਾ ਫਤੇਹੀ ਦਾ ਛੋਟਾ ਭਰਾ ਭੈਣ ਚੋ ਇਹ ਫੁੱਦੂ ਫਤਿਹੀ। ਚੰਨਾ ਸੁਣ ਲਾ ਕੇ ਕੰਨ, ਤੇਰੇ ਕੋਲ ਹੈ ਨੀ। ਮੈਨੂੰ ਲੱਗਦਾ ਬੱਲੂ ਆਪਣੀ ਆਪ ਬੀਤੀ ਸੁਣਾਉਣ ਡਿਆ ਕਿ ਕੋਈ ਬੰਦਾ ਗੇੜੇ ਮਾਰਦਾ ਸੀ ਚੜ੍ਹ ਕੇ, ਫਿਰ ਮੁੱਛਾਂ ਵੀ ਚਾੜ੍ਹਦਾ ਸੀ। ਭਾਜੀ ਦੀ ਭੈਣ ਚੋ ਛੱਡੋ ਗੁਫਾ, ਭੈਣ ਚੋ ਹੁਣ ਕਿੱਥੇ ਦੇਖਣੀ ਆ ਆਪਾਂ, ਅੱਜ ਦੇ ਜ਼ਮਾਨੇ 'ਚ ਗੁਫਾ ਗਾਇਬ ਹੀ ਹੋ ਗਈ, ਪਰ ਭਾਈ ਨੇ ਸੱਭਿਅਤਾ ਸਾਂਭ ਕੇ ਰੱਖੀ ਆ, ਅੱਜ ਵੀ ਗੁਫਾ ਨਾਲ ਹੀ ਚੱਕੀ ਫਿਰਦੇ ਆ। ਇਹ ਤਾਂ ਹਜੇ ਟ੍ਰੇਲਰ ਸੀਗਾ, ਫਿਲਮ ਹਜੇ ਪੂਰੀ ਬਣਾਈ ਬੈਠਾ, ਪੂਰੀ ਰਿਕਾਰਡ ਕਰਕੇ ਬੈਠਾ। ਜਿੱਦਣ ਭੈਣ ਚੋ ਦਿਮਾਗ ਖਰਾਬ ਹੋਇਆ, ਆਪਾਂ ਉਦਣ ਉਹ ਵੀ ਚੀਜ਼ ਪਾਵਾਂਗੇ ਤੇ ਜ਼ਰੂਰ ਪਾਵਾਂਗੇ। ਪਰ ਚੱਕਰ ਪਤਾ ਕੀ ਆ, ਮੈਂ ਖੁਦ ਪਹਿਲਾਂ ਨਹੀਂ ਪਾਉਣਾ ਚਾਹੁੰਦਾ, ਕਿਉਂਕਿ ਚੱਲ ਠੀਕ ਹੈ, ਜਦੋਂ ਤੱਕ ਵਿਆਹੀ ਜੀਵਨ ਚੱਲਦਾ ਵਧੀਆ ਚੱਲੀ ਜਾਣ ਦਿਓ, ਵੈਸੇ ਨਾ ਹੀ ਕਰੋ। ਇੱਕ ਸਿੰਪਲ ਜਿਹੀ ਗੱਲ ਕਹਿਣਾ ਚਾਹੁੰਦਾ, ਚਾਹੇ ਤੁਸੀਂ ਵਿਆਹੇ ਹੋ ਚਾਹੇ ਨਹੀਂ ਹੋ, ਚਾਹੇ ਤੁਸੀਂ ਵਲੌਗਰ ਹੋ ਚਾਹੇ ਨਹੀਂ ਹੋ, ਜਦੋਂ ਤੱਕ ਕੁਆਰੇ ਹੋ ਭੈਣ ਚੋ ਰੱਜ ਕੇ ਐਸ਼ ਕਰੋ, ਚਾਹੇ ਮੁੰਡਾ ਕੁੜੀ, ਤੁਹਾਡੀ ਆਪਣੀ ਜ਼ਿੰਦਗੀ ਤੁਸੀਂ ਖੁੱਲ੍ਹੇ ਟਾਈਮ ਨਾਲ ਜੀਓ, ਬਸ ਕਿਸੇ ਨੂੰ ਧੋਖਾ ਨਾ ਦਿਓ। ਤੇ ਦੂਜੀ ਗੱਲ, ਅਗਰ ਤੁਸੀਂ ਵਿਆਹ ਚੁੱਕੇ ਹੋ ਫਿਰ ਭੈਣ ਚੋ ਜਿਹੜੀ ਮਰਜ਼ੀ, ਭਾਵੇਂ ਜਿਹੜੀ ਮਰਜ਼ੀ ਆ ਕੇ ਖੜ੍ਹ ਜਾਵੇ ਤੁਹਾਡੇ ਨਾਲ ਕੁੜੀ ਜਾਂ ਮੁੰਡਾ, ਆਪਣੇ ਪਾਰਟਨਰ ਹੋ, ਉਹੀ ਵਧੀਆ ਰਹਿਣਾ, ਸਭ ਤੋਂ ਬੈਸਟ ਰਹਿਣਾ, ਤੁਹਾਡੀ ਜ਼ਿੰਦਗੀ ਵੀ ਵਧੀਆ ਰਹੂਗੀ, ਨਾ ਬੱਚੇ ਦੀ ਪਰਵਰਿਸ਼ ਖਰਾਬ ਹੋਊਗੀ, ਨਾ ਉਹਨੂੰ ਵੱਡੇ ਹੋ ਕੇ ਕੁਝ ਦੇਖਣਾ ਪਊਗਾ। ਤੇ ਹਾਂ, ਟਰਾਈ ਕਰੋ ਕਿ ਜਿੰਨਾ ਹੋ ਸਕੇ ਭੈਣ ਚੋ ਉਨਾ ਘੱਟ ਤੋਂ ਘੱਟ ਆਪਣੀਆਂ ਮੇਨ ਪਰਸਨਲ ਚੀਜ਼ਾਂ ਸੋਸ਼ਲ ਮੀਡੀਆ ਤੇ ਪਾਇਆ ਕਰੋ। ਜਿਵੇਂ ਕਿ ਭੈਣ ਚੋਦ ਇਹਨਾਂ ਨੇ ਤਾਂ ਗੰਦ ਹੀ ਫੜਿਆ ਪਖੰਡ, ਅੱਜ ਅਸੀਂ ਭੂਆ ਵੱਲ ਗਏ, ਮਾਸੀ ਵੱਲ ਗਏ। ਤੁਸੀਂ ਚੈੱਕ ਕਰੋ ਬਾਕੀਆਂ ਦੇ ਵਲੌਗ, ਅਗਲੇ ਸ਼ਾਪਿੰਗ ਕਰਦੇ ਆ, ਅਗਲੇ ਕੁਝ ਚੈਲੰਜ ਕਰਦੇ ਆ, ਨਾਲ ਦੇ ਨਾਲ ਕੁਝ ਪ੍ਰੈਂਕ ਕਰਦੇ ਆ ਜਾਂ ਕੁਝ ਹੋਰ ਵਧੀਆ। ਅੱਜ ਸਾਡੇ ਇਹ ਹੋ ਗਿਆ, ਅੱਜ ਸਾਡੇ ਉਹ ਹੋ ਗਿਆ, ਅੱਜ ਅਸੀਂ ਮਾਸੀ ਨੂੰ ਆ ਗਏ, ਮਾਸੀ ਸਾਡੇ ਕੋਲ ਆ ਗਈ। ਤੇ ਨਾਲੇ ਯਾਰ ਇੱਕ ਗੱਲ ਹੋਰ, ਮੈਂ ਪਿਛਲੀ ਵੀਡੀਓ ਵਿੱਚ ਇੱਕ ਕਮੈਂਟ ਪੜ੍ਹਿਆ ਸੀਗਾ, ਮਲੇਰਕੋਟਲੇ ਜਾਂ ਮਲੋਟ ਪਤਾ ਨਹੀਂ ਕਿੱਧਰ, ਉਧਰਲੀ ਸਾਈਡ ਕਿਸੇ ਨਾਲ ਚਿੱਟ ਫੰਡ ਕਮੇਟੀ ਇੱਦਾਂ ਕਿਹਾ ਸੀ ਬੰਦੇ ਨੇ ਮੈਨੂੰ, ਫਰਾਡ ਹੋਇਆ, ਉਹ ਇੱਕ ਇਨਫਲੂਐਂਸਰ ਆ, ਉਹਦੀ ਮੰਮੀ ਨੇ ਕੀਤਾ ਆ। ਅਗਰ ਉਹ ਗੱਲ ਸੱਚ ਹੈਗੀ ਆ ਤਾਂ ਜ਼ਰੂਰ ਕਮੈਂਟਾਂ 'ਚ ਦੱਸਿਓ, ਅਗਲੀ ਵੀਡੀਓ ਉਹਨਾਂ ਤੇ ਬਣਾਵਾਂਗੇ ਤੇ ਜਿਨ੍ਹਾਂ ਦੇ ਪੈਸੇ ਗਏ ਆ ਉਹਨਾਂ ਦੇ ਪੈਸੇ ਵਾਪਸ ਵੀ ਦਵਾਵਾਂਗੇ। ਸੋ ਕਿਸੇ ਨੂੰ ਇਸ ਬਾਰੇ ਪਤਾ ਕਿ ਹਾਂ ਮਲੇਰਕੋਟਲੇ ਵਿੱਚ ਜਾਂ ਕਿੱਥੇ ਹੋਇਆ ਸੀ, ਮੈਂ ਕਮੈਂਟ ਦੇ ਵਿੱਚ ਪਿੰਨ ਕਰ ਦਊਂਗਾ ਕਿਹੜੀ ਜਗ੍ਹਾ ਦੀ ਮੈਂ ਗੱਲ ਕਰਦਾ ਪਿਆ। ਮੈਨੂੰ ਪ੍ਰੋਪਰ ਨਹੀਂ ਹੁਣ ਮਲੇਰਕੋਟਲੇ ਜਾਂ ਮਲੋਟ, ਮੈਂ ਥੋੜ੍ਹਾ ਭੁੱਲ ਗਿਆ ਉਸ ਚੀਜ਼ ਨੂੰ। ਸੋ ਉਹਦੀ ਗੱਲ ਕਰਾਂਗੇ ਤੇ ਫਿਰ ਅਗਲੀ ਵੀਡੀਓ ਉਹਦੇ ਉੱਤੇ ਵੀ ਆਊਗੀ। ਭੈਣ ਚੋ ਇਨਫਲੂਐਂਸਰ ਬਣੇ ਫਿਰਦੇ ਤੇ ਲੋਕਾਂ ਦੇ ਪੈਸੇ ਲੁੱਟ ਕੇ ਭੱਜੇ ਹੋਏ ਆ, ਰਹਿੰਦੇ ਲਾਗੇ ਛਾਗੇ ਹੀ ਆ। ਚੰਗਾ, ਟਾਟਾ, ਬਾਏ ਬਾਏ।
ਜਿੱਤ ਜਾਵਾਂ ਬਾਜੀ ਪਰ ਕਰਾਂ ਨਾ ਪਲੇ ਕੁੜੇ, ਤੜਕੇ ਪਰੇ ਕੁੜੇ, ਰਾਤ ਨੂੰ ਅਵੇ ਕੁੜੇ।